ਉਹ ਜੀ ਕਿ ਨਾਮ ਹੈ ਕਮਲ ਜੀ ਦਾ ਭਜੀ ਪੁਰਾਣੀ ਜਿਹੜਾ ਦਾ ਸੰਭੀ ਹੈ ਹਾਂਜੀ ਕੀ ਕਮਾਲ ਚਾ ਕਿਦਾਂ ਸੋਚੋ ਤੁਸੀਂ ਇਹ ਚੀਜ਼ ਜਿੱਦਾਂ ਹੁਣ ਆਪਣੇ ਪੁਰਾਣੇ ਜਿੱਦਾਂ ਦੇਖਦੇ ਹੁੰਦੇ ਆ ਆਪਾਂ ਦੋਨੋਂ ਫੋਲੋ ਕੀਤਾ ਆਪਾਂ ਨੋਰਮਲੀ ਰਗੜਦੇ ਰਹੇ ਆ ਵੀ ਜਦੋਂ ਦੇ ਮਤਲਬ ਸੌਂਤ ਸੰਭਾਲੀ ਆ ਹੀ ਪੀਂਦੇ ਰਹੇ ਆ ਗਰੌਂਡ 'ਤੇ ਕਿਉਂਕਿ ਸਾਡੇ ਸਾਡੇ ਸੀਨੀਅਰ ਜਿਹੜੇ ਮੁੰਡੇ ਸੀ ਉਹ ਵੀ ਪੀਂਦੇ ਹੁੰਦੇ ਸੀ ਤੇ ਬਾਅਦ ਚ ਉਹਨਾਂ ਨੇ ਮਗਰ ਲਾ ਕੇ ਅਸੀਂ ਵੀ ਇਹ ਚੀਜ਼ ਨੂੰ ਪੀਣ ਲੱਗ ਪਏ ਤੇ ਅਸੀਂ ਤਾਂ ਬਾਹਰ ਵੀ ਜਾਂਦਾ ਰਿਹਾ ਘਰੇ ਜਦਾਂ ਹੁੰਦੇ ਸੀ ਉਦੋਂ ਵੀ ਉੱਥੇ ਵੀ ਰਗੜਦੇ ਹੁੰਦੇ ਸੀ ਉੱਥੇ ਹੀ ਪੀਂਦੇ ਰਹੇ ਆ ਇਹ ਚੀਜ਼ ਤੋਂ ਜਾਨੀ ਕਿ ਨਹੀਂ ਅਜੀ ਕੀ ਕਹਿੰਦਾ ਮੇਲੇ ਤੇ ਵੀ ਲਗਾਇਆ ਬਲੇ ਸਾਡੀ ਉਹ ਪਰਸਪੈਕਟਿਵ ਗੱਲ ਹੁੰਦਾ ਮੇਲੇ ਤੇ ਜੇ ਜਦੋਂ ਮਤਲਬ ਉਦਾਂ ਨਾਰਮਲ ਅਸੀਂ ਦੁਕਾਨ ਦੇ ਸੋਚਿਆ ਸੀਗਾ ਵੀ ਕਿਤੇ ਜਿੱਦਾ ਸ਼ਹਿਰ ਜਾਂ ਕਸਬੇ ਦੇ ਵਿੱਚ ਲਾਉਣੀ ਆ ਮੇਲੇ ਦਾ ਤਾਂ ਇੱਕਦਮ ਆਇਆ ਵੀ ਯਾਨੀ ਕਿ ਉੱਥੇ ਮੇਲਾ ਵੀ ਲਾ ਕੇ ਦੇਖ ਲੈਂਦੇ ਆ ਨਾ ਫੇਰ ਜਦੋਂ ਅਸੀਂ ਲਾਈ ਆ ਸਾਨੂੰ ਜਗ੍ਹਾ ਵੀ ਵਧੀਆ ਮਿਲ ਗਈ ਉੱਥੇ ਜਿੱਦਾਂ ਟਿਕਾਣੇ ਤੇ ਤੇ ਨਾਰਮਲ ਸਾਡਾ ਜਿੱਦਾਂ ਲਾਈ ਆ ਉਸੇ ਟਾਈਮ ਹੀ ਆਪਣੇ ਲੋਕ ਦਾ ਆਨਲਾਈਨ ਆਪੇ ਉਦੋਂ ਹੀ ਸਾਡਾ ਵਧੀਆ ਯਾਨੀ ਕਿ ਸਿਸਟਮ ਸਾਰਾ ਕੁਝ ਵਧੀਆ ਰਿਹਾ ਉਹਨਾਂ ਚਾਹੀਦੀ ਬਾਹਰ ਆਏ ਬਜੀ ਹਾਂਜੀ ਅਸਰ ਨੋਜਾ ਕਿਹੜੀ ਜਿਲੰਦਰ ਕੋ ਇੰਡੀਆ ਤੋਂ ਬਾਹਰ ਘੰਟੇ ਬਾਹਰ ਜਾਂਦੀ ਬਹੁਤ ਜਾਂਦੀ ਤੁਸੀਂ ਬਾਹਰ ਇੱਥੇ ਆ ਕੇ ਕੰਮ ਕਰ ਸਕਦਾ ਕੀ ਸਮਝ ਚੋਣ ਕਿ ਕਿ ਨੋਜਾ ਕਹਿੰਦੇ ਆਪਾਂ ਬਾਹਰ ਜਾ ਕੇ ਕੰਮ ਕਰਨਾ ਤੁਸੀਂ ਕਿੱਥੇ ਆ ਕੇ ਹਾਂ ਬਾਹਰ ਦੀ ਲਾਈਫ ਨਰਕ ਹੀ ਹੈ ਜਿੱਦਾਂ ਕਹ ਰਿਹਾ ਵੀ ਜੇਲ ਹੀ ਹੈ ਇੱਕ ਕਿਸਮ ਦੀ ਆਪਾਂ ਘਟਣ ਜਾਂਦੇ ਹਣਾ ਵੀ ਕੰਮ ਜਦ ਤੱਕ ਕੰਮ ਤੇ ਵੀ ਜਾਂਦੇ ਚਲੋ ਪੈਸੇ ਬਣਦੇ ਆ ਚਲੋ ਵਧੀਆ ਬਣਦੇ ਆ ਨਾ ਪਰ ਪੈਸੇ ਉਹ ਪੈਸੇ ਹੀ ਕਰੇ ਜਿੰਦਗੀ ਆਪਣੀ ਇੱਕ ਜਿੰਦਗੀ ਆ ਵੀ ਜਦੋਂ ਆਪਾਂ ਇਹਨੂੰ ਖਰਾਬ ਕਰ ਏਦਾਂ ਹੀ ਕੱਢ ਲਈ ਸਾਰੀ ਜ਼ਿੰਦਗੀ ਕੋਈ ਫਾਇਦਾ ਨਹੀਂ ਮੈਂ ਇਹ ਸੋਚ ਕਿੰਨੇ ਆਪਣੇ ਮੈਂਬਰ ਸ ਤੇ ਯਾਰ ਦੋਸਤ ਕਿੰਨੇ ਜਨੇ ਆ ਕਿੱਦਾਂ ਇਕੱਠੇ ਹੋਏ ਇੱਕੋ ਪਿੰਡ ਦੇ ਉਹ ਇੱਕੋ ਪਿੰਡ ਦੇ ਹਾਂਜੀ ਤੇ ਉਹਦੇ ਨਾਰਮਲ ਸਾਡੇ ਛੋਟੇ ਤੋਂ ਹੀ ਇਹ ਮੁੰਡੇ ਆ ਜਿੱਦਾਂ ਸਾਡੇ ਛੋਟੇ ਸੀਗੇ ਇਹ ਵੀ ਸਾਡੇ ਨਾਲ ਤੇ ਇਹ ਪ੍ਰੇਮ ਜਿੱਦਾਂ ਖੇਡਦੇ ਸੀਗੇ ਇਹ ਕੀ ਮਤਲਬ ਬਹੁਤ ਜ਼ਿਆਦਾ ਪੈ ਗਿਆ ਇਦਾਂ ਹੀ ਅਸੀਂ 5 6 ਜਾਨ ਜਿੱਦਾਂ ਇਕੱਠੇ ਹੁੰਦੇ ਪਿੰਡ ਦੇ ਰਗੜਦੇ ਸੀ ਉਹਨੇ ਦਾ ਪਲੇ ਮੁੰਡੇ ਤਾਂ ਆਪਣੇ ਹੋਰ ਵੀ ਯਾਰ ਦੋਸਤ ਹੈਗੇ ਪਰ ਇੰਨਿਆਂ ਨੇ ਅਸੀਂ ਜਾਨਕੀ ਚਾਹ ਬਣੇ ਇਹ ਵਿਹਲੇ ਸੀਗੇ ਕਿ ਚਲੋ ਕਿਹ ਯਾਰ ਹੀ ਲੱਗ ਜਾ ਇਹ ਵੀ ਲੱਗੇ ਹਾਂਜੀ ਵਿਹਲੇ ਨੇ ਲੱਗ ਗਿਆ ਇਹਨਾਂ ਨੇ ਉਦਾਂ ਉਦ ਕੀੜੀਆਂ ਕੱਢਣੀਆਂ ਸੀਗੀਆਂ ਇਸ ਲਈ ਚਲੋ ਹੁਣ ਇੱਥੇ ਨਾਰ ਹਾਂਜੀ ਹਾਂਜੀ ਉਹ ਕਿੰਨੇ ਦਾ ਸਮਾਨ ਲੈਂਦਾ ਸੀ ਤਾਂ ਅੱਜ ਕਿੰਨੇ ਦਾ ਲੈਂਦਾ ਅਸੀਂ ਜਦੋਂ ਸ਼ੁਰੂ ਕੀਤਾ ਵਾ ਉਦੋਂ 17000 ਦਾ ਸਮਾਨ ਲੈਂਦਾ ਸੀ 18 ਦਾ ਜਾਨੀ ਕਿ ਕੱਲਾ ਇਹ ਪੌਣ ਪੌਣ ਵਾਲਾ ਹੈ ਇੱਕੋ ਨੇ ਪਤਾ ਨਹੀਂ ਉਹ ਇੱਕੋ ਨੇ ਚੰਗੇ ਰੈਗੂਲਰ ਸਾਡੀ ਹੁਣ 8-9000 ਦੀ ਡੇਲੀ ਦੀ ਜਾਨੀ ਕਿ ਆਉਂਦੀ ਹੈ ਇਹ ਮਟੀਰੀਅਲ ਤੋਂ ਲੈ ਕੇ ਡਰਾਈਵ ਉਹ ਵੀ ਤਾਂ ਹਾਂਜੀ ਉਹ ਵੀ ਤਾਂ ਤੇ ਬਾਕੀ ਅਸੀਂ ਜਿਹੜਾ ਬਚਣਾ ਬਚਾਉਣਾ ਉਹ ਅਜੇ ਅਸੀਂ ਕੋਈ ਹਿਸਾਬ ਨਹੀਂ ਕੀਤਾ ਜਾਨੀ ਕਿ ਹੁੰਦੇ ਨੇ ਅਸੀਂ ਖੁਸ਼ ਹਿੰਦੇ ਨੇ ਨਰੀ ਜੀ ਤਾਂ ਫੇ ਚਲੋ ਸਾਡਾ ਇੰਨਾ ਚੱਲੀ ਜਾਂਦਾ ਜਦੋਂ ਆਪਣੇ ਮਾਤਾ ਹੁਣੀ ਵੀ ਆਉਂਦੇ ਜਿੱਦਾਂ ਬੀਬੀ ਹੁਣੀ ਜਿੱਦਾਂ ਪੀਕੇ ਜਾਂਦੇ ਆ ਸਾਰਾ ਵਧੀਆ ਦਿੰਦੇ ਪਿਆਰ ਬਹੁਤ ਜ਼ਿਆਦਾ ਬਹੁਤ ਵਧੀਆ ਹੁੰਦੇ ਨਾਲ ਹੀ ਤੁਰੇ ਵਰਦੇ ਜਾਨਕੀ ਬਹੁਤ ਵਧੀਆ ਖੁਸ਼ੀ ਮਿਲਦੀ ਹੁੰਦੇ ਨਾਲ ਹੀ ਹੋਰ ਉੱਠ ਮੈਨ ਨਿਯੋਜ ਆ ਜਾਂਦਾ ਵੀ ਹੋਰ ਵਧੀਆ ਕਰੀਏ ਇਸ ਨੂੰ ਭਾਈ ਬਹੁਤ ਵਧੀਆ ਸੀ ਭਾਜੀ ਸੈਟਅਪ ਲਗਾਇਆ ਅੱਛਾ ਲੱਗਾ ਰਿਸਪੌਂਸ ਕਿਦਾਂ ਦਾ ਮਿਲਿਆ ਭਾਜੀ ਰਿਸਪੌਂਸ ਜਿੱਦਾਂ ਪਹਿਲੇ ਦਿਨ ਲਾਇਆ ਸੀ ਉਸ ਦਿਨ ਹੋਰ ਜਿੱਦਾਂ ਹੁਣ ਦਿਨ ਲੰਗੀ ਜਾਂਦੇ ਭਾਜੀ ਵਧੀਆ ਰਿਸਪੌਂਸ ਮਿਲ ਰਿਹਾ ਆ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਭਾਜੀ ਪੂਰੀ ਚੜ੍ਹਦੀ ਕਲਾ ਆ ਵੀ ਸਾਰੇ ਆਉਂਦੇ ਨਾਲਦਿਆਂ ਨੂੰ ਵੀ ਲਾ ਲਿਆ ਭਾਜੀ ਵਿਲੇ ਸੀ ਸੰਗ ਸ਼ਰਮ ਕਾਦੀ ਆ ਖੇਤੀਬਾੜੀ ਕਰਦੇ ਆ ਭਾਜੀ ਪੈਲੀ ਵੀ ਹੈਗੀ ਆ ਪਸ਼ੂ ਡੰਗਰ ਰੱਖੇ ਹੋਏ ਸਾਰਾ ਆਇਆ ਭਾਜੀ ਤੇ ਪਰ ਅਸੀਂ ਇਹ ਕਹਿੰਦੇ ਆ ਵੀ ਕੰਮ ਕੋਈ ਨਾ ਕੋਈ ਕਰੀਏ ਅਸੀਂ ਬਾਹਰ ਤਾਂ ਜਾਣਾ ਨਹੀਂ ਭਾਜੀ ਕਾਂਟਾ ਮਾਰਤਾ ਆ ਬਾਹਰ ਵਾਲਾ ਕੰਮ ਨਹੀਂ ਇੱਥੇ ਹੀ ਕਰਨਾ ਆ ਜੋ ਕਰੀਏ ਮਤਲਬ ਸਟਾਰਟ ਹੈ ਇੱਥੋਂ ਸਟਾਰਟ ਕਰਤਾ ਆ ਮਤਲਬ ਅਸੀਂ ਹੁਣ ਗਾਂ ਦੀ ਗਾਂ ਮਤਲਬ ਕਰਨਾ ਵਧਾਉਣਾ ਹੀ ਆ ਜੇਨ ਬਣਾਉਂਗੇ ਭਾਜੀ ਵਧੀਆ ਕਰਾਂਗੇ ਮਤਲਬ ਜੇ ਹੁਣ ਸ਼ੁਰੂ ਕੀਤਾ ਆ ਹੋਰ ਕਿਰਪਾ ਵਾਹਿਗੁਰੂ ਦੀ ਹੋ ਗਈ ਭਾਜੀ ਇਹਨੂੰ ਪੂਰਾ ਕਰਾਂਗੇ ਬੇਟਾ ਹਾਂਜੀ ਹਾਂਜੀ ਸਾਮਾਨ ਕੀ ਕੀ ਪੈਂਦਾ ਵਿੱਚ ਕਿ ਕਿ ਪਲਵਾਨਾ ਦੇ ਖੋਣੋ ਪਾਈ ਆ ਪਲਵਾਨੇ ਲਈ ਸਾਮਾਨ ਕੀ ਝੋਲੇ ਇਹ ਇਹਦੇ ਵਿੱਚ ਭਾਜੀ ਇਹਦੇ ਵਿੱਚ ਭਾਜੀ ਜਿੱਦਾ ਬਦਾਮ ਪੈ ਗਿਆ ਕਾਜੂ ਪੈ ਗਏ ਖਸ ਖਸ ਪੈ ਗਈ ਹਰੇ ਮਾਗ ਪੈ ਗਏ ਚਿੱਟੇ ਮਾਗ ਜਿ ਪੈ ਗਏ ਕਾਲੀ ਮਿਰਚ ਪੈ ਗਈ ਛੋਟੀ ਇਲਾਚੀ ਪੈ ਗਈ ਫੇ ਸੌਂਫ ਪੈ ਗਈ ਫੇ ਆਪਣਾ ਉਸ ਤੋਂ ਬਾਅਦ ਅਸੀਂ ਬਾਨੇ ਤੋਂ ਬਾਅਦ ਇਹ ਗੁੰਦਰੀ ਰਾਇਡ ਕਰਦੀ ਦਾ ਗਰਮੀ ਦਾ ਕਰਕੇ ਆਪ ਦੇ ਕੋਲੋਂ ਫੇ ਉਹਦੇ ਉੱਤੇ ਥੋੜਾ ਜਿਹਾ ਡਰਾਈ ਫਰੂਟ ਵੀ ਪਾਦੀ ਦਾ ਆ ਠੀਕ ਆ ਇਹ ਜਿਹੜਾ ਇਹ ਜਿਹੜਾ ਜਨਾ ਹਾਂਜੀ ਜਿਹੜਾ ਤੁਸੀਂ ਰਗੜਾ ਲਾ ਲਿਆ ਹਾਂਜੀ ਰਗੜਾ ਲਾਉਣ ਤੋਂ ਬਾਅਦ ਚੱਲਦਾ ਨਹੀਂ ਬਣ ਗਈ ਬਹੁਤ ਲੋਕਾਂ ਨੇ ਵੀ ਜਿਹੜਾ ਲਗੜੇ ਦਾ ਸਮਾਨ ਜਿਹੜਾ ਬਚਦਾ ਹਾਂਜੀ ਜਿਹੜੀ ਮੇਸੂ ਜਿਹੜਾ ਭਗਤ ਹਾਂਜੀ ਹਾਂਜੀ ਨੁੱਕ ਦਾ ਉਹ ਨਹੀਂ ਨਹੀਂ ਭਾਜੀ ਉਹ ਲੈਜੀ ਦਾ ਨਾਲ ਫਾਫੇ ਜ ਉਹ ਆਪਣੇ گاਵਾ ਨੂੰ ਪਾਈਦਾ ਮੱਝਾਂ ਨੂੰ ਪਾਈਦਾ ਜਾ ਕੇ ਭਾਜੀ ਅਜੇ ਜਾਣੀ ਕਿ ਲੋਕਾਂ ਦੀ ਵੀ ਸਿਹਤ ਬਣਾਈ ਹਾਂਜੀ ਪਸ਼ੂਆਂ ਨੂੰ ਵੀ ਭਾਜੀ ਪਾਈਦਾ ਆ ਉਹ ਫੌਲ ਫਾਵਾ ਹੋ ਜਾਂਦਾ ਇਕੱਠਾ ਹੋ ਜਾਂਦਾ ਆ ਉਹ ਗੱਡੀ ਚ ਰੱਖ ਕੇ ਰਾਤ ਨੂੰ ਜਾਈਦਾ ਤਾਂ ਲੈਜੀ ਦਾ ਪਿੰਡ ਹਾਂਜੀ ਸਭ ਕੋ ਆਪਣੇ ਆ ਸੇਤ ਲੋਕਾਂ ਹਾਂਜੀ ਉਹ ਕਿਉਂਕਿ ਉਹ ਸਿੱਟਣ ਵਾਲਾ ਹੈ ਹੀ ਨਹੀਂ ਉਹਦੇ ਵਿੱਚ ਬਹੁਤ ਪਾਵਰ ਉਹ ਵੇ ਪਸ਼ੂਆਂ ਨੂੰ ਦੇਈਦਾ ਆ ਹਾਂ ਜੀ ਖੁਸ਼ ਹੋ ਗਏ ਭਾਜੀ ਖਾਂਦੇ ਆ ਸਿੱਟੀ ਦਾਣੇਗਾ ਭਾਜੀ ਖਾਂਦੇ ਭਈ ਲੋਕ ਤਾਂ ਸੇਹ ਬਣਾਉਂਦੇ ਨੇ ਜਿਹੜੀ ਅੱਜ ਕਾ ਦਿਨ ਹੋ ਜਾ ਜਿਹੜੀ ਆ ਇਹਨੂੰ એનર્ਜੀ ਡਰਿੰਕ ਦੀ ਜਗਾ ਇਹਨੂੰ ਯੂਜ਼ ਕਰਨਾ ਜੀ ਦਾ ਪਰ ਉਹ ਕੋਲਡ ਡਰਿੰਕ ਆ એનર્ਜੀ ਡਰਿੰਕ ਰੈਡੀ ਹੋ ਜਾਂਦਾ ਭਾਜੀ ਕੀ ਕਹਿ ਕੇ ਅਪੀਲ ਇੱਕ ਸੇਹ ਦੋ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਭਾਜੀ ਜਿਹੜੀ એનર્ਜੀ ਡਰਿੰਕ ਆ ਜਾਂ ਹੈ ਲੋ ਵੀ ਰੈਡੀਬਲ ਕੋਈ ਵੀ એનર્ਜੀ ਡਰਿੰਕ ਭਾਜੀ ਉਹਦੇ ਨਾਲ 1000% ਵਧੀਆ ਚੀਜ਼ ਇਹ ਆ ਭਾਜੀ ਉਹਦੇ ਵਿੱਚ ਕੈਮੀਕਲ ਪੈਂਦੇ ਸਾਲਟ ਪੈਂਦੇ ਆ ਠੀਕ ਆ ਇਹਦੇ ਵਿੱਚ ਤਾਂ ਤੁਹਾਡੇ ਸਾਹਮਣੇ ਤਿਆਰ ਹੁੰਦੀ ਆ ਪਿੱਛ ਇਹਦਾ ਭਾਜੀ ਇਦਾਂ ਆ ਜੇ ਬੰਦਾ 2-3 ਮਹੀਨੇ ਪੀ ਲਵੇ ਮਤਲਬ ਹਫਤਾ ਪੀ ਕੇ ਬੰਦੇ ਨੂੰ ਆਪਣੀ ਬਾਡੀ ਨੂੰ ਪਤਾ ਲੱਗ ਜਾਂਦਾ ਆ ਹੁਣ ਸਾਡੇ ਤੋਂ ਜਿਹੜੇ ਬੰਦੇ ਆਉਂਦੇ ਆ ਜਿੱਦਾਂ ਭੈਣ ਆਉਂਦੇ ਭਰਾ ਆਉਂਦੇ ਆ ਭਾਜੀ ਪੱਕੇ ਹੀ ਆਉਂਦੇ ਆ ਦਿਹਾੜੀ ਦੇ ਮੈਨੂੰ ਲੱਗਦਾ ਵੀ ਸਾਡੇ ਜਿੱਦਾਂ 200 ਕਸਟਮਰ ਰੋਜ਼ ਦਾ ਡੇਲੀ ਦਾ ਰਿਪੀਟ ਹੁੰਦਾ ਭਾਜੀ ਮਤਲਬ ਕੋਈ ਜਿਹੜਾ ਇੱਕ ਗਲਾਸ ਪੀਣ ਆਉਂਦਾ ਆ ਜੇ ਪਹਿਲੀ ਵਾਰ ਆਇਆ ਤਿੰਨ ਵੀ ਪੀ ਜਾਂਦਾ ਆ ਭਾਜੀ ਹਨਾ ਮਤਲਬ ਵਧੀਆ ਹੀ ਰੋਜ਼ ਦੀ ਰੋਜ਼ ਹੋ ਰਿਹਾ ਉਹਨਾਂ ਨੂੰ ਸ਼ੂਗਰ ਵੀ ਆ ਜਾਂਦਾ ਉਹਨਾਂ ਨੂੰ ਵੀ ਉਹ ਵਧੀਆ ਭਾਜੀ ਸ਼ੂਗਰ ਮਤਲਬ ਆਪਾਂ ਖਾਂ ਡੈਡ ਹੀ ਨਹੀਂ ਠੀਕ ਹੈ ਜੀ ਮਿੱਠੇ ਤੋਂ ਬਿਨਾ ਡੱਬਾ ਨਾਲ ਆਊਗਾ ਤੇ ਪੱਕਾ ਦਾ ਇੱਥੇ ਲੈ ਕੇ ਲਾਵਾਂਗੇ ਵੀ 슈ਗਰ ਫ੍ਰੀ ਬੰਦਾ ਜਿਹਨੂੰ 슈ਗਰ ਉਹ ਪੀ ਸਕਦਾ ਬਈ ਉਹਦਾ ਕੋਈ ਨੁਕਸਾਨ ਨਹੀਂ ਹਾਂਜੀ ਬਈ